ਉਹ ਬਿਸਕੁਟਾਂ ਦੀ ਡੱਬੀ ਜਿਹੜੀ ਉਹ ਪਈ ਹੈ ਕਿ ਸਾਬਣ ਆ? ਆਪ ਹੀ ਚਿੱਟੇ ਚ
ਸਾਬਣ ਹੈਗੀ ਇਹ ਤਾਂ। ਪੱਟ ਦਾ ਕੀ ਹੁੰਦਾ ਹੈਗਾ, ਤੂੰ ਤਾਂ ਚਲਾ ਹੀ ਦੇਂਗਾ, ਤੂੰ ਤਾਂ ਚਲਾ ਦੇਂਗਾ।
ਚਲਾਉਣ ਨੂੰ ਮੋਫਰ ਦਾ ਮੁੰਡਾ ਲਫਾਫਾ ਨਹੀਂ
ਲਫਾਫਾ ਹੁੰਦਾ ਨਹੀਂ, ਦੱਸਦਾ ਦਿੰਦੇ ਐ।
ਇਹ ਯਾਰ ਕਾਹ ਚ ਲੈ ਕੇ ਜਾਈਏ
ਕਿੰਨਾ ਕੁ ਹੋ ਗਿਆ ਸਮਾਨ?
ਇਹ ਚ ਪਾ ਲੈਨੇ ਆ ਬੂਟਾਂ ਵਾਲੇ ਚ ਪਾ
ਆਹ ਦਾ ਕਿੰਨਾ ਸਮਾਨ ਆ ਤੇਰੇ ਕੋਲੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦਾ ਸਾਰੇ ਭਰਾ ਠੀਕ ਹੋਣਗੇ। ਸੋ welcome ਹੈ ਬਾਈ ਆਪਣੇ ਅੱਜ ਵਾਲੇ ਵਲੌਗ 'ਚ। ਅੱਜ ਆਪਾਂ ਚੱਲੇ ਆ ਮੌੜ ਮੰਡੀ ਆਪਣੇ ਭਰਾ ਬੰਟੀ ਨਾਲ, ਜੋ ਕਿ ਬਾਈ ਥੋੜਾ ਜਿਹਾ ਆਪਾਂ ਸਮਾਨ ਲੈ ਕੇ ਆਉਣਾ ਘਰ ਦਾ ਤੇ ਮਾੜਾ ਮੋਟਾ ਕਰਦੇ ਆਂ ਇੰਜੋਏ ਆਪਾਂ। ਸੋ ਜੁੜੇ ਰਹੋ ਆਪਣੇ ਵਲੌਗ ਦੇ ਅਖੀਰ ਤੱਕ। ਆਓ ਬੰਟੀ ਜੀ, ਜੀ ਆਇਆਂ ਨੂੰ, ਤੁਹਾਨੂੰ ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਬਹੁਤ ਬਹੁਤ। ਕਿਵੇਂ ਢਿੱਲਾ ਜਿਹਾ ਲੱਗਦਾ ਅੱਜ?
ਕਿਉਂ
ਲੈ ਚਲਾ ਸਪਲੈਂਡਰ ਆਪਣਾ, ਚਲਾ, ਤੇਰੀ ਡਰਾਈਵਰੀ ਹੋਰ ਹੁਣ ਲਿਆਂਦਾ ਆਪਾਂ।
ਇਹ ਲੈ ਲਿਆ ਤੂੰ?
ਕਿਵੇਂ ਇਹ ਘੈਂਟ
ਵਧੀਆ।
ਐ ਲੰਡਾ ਲੁੰਡਾ ਕਰਤਾ ਪੂਰਾ। ਗੱਲ ਕਰ ਮੂਰੇ ਨੰਬਰ ਪਲੇਟ ਨਹੀਂ ਯਾਰ, ਮੂਰੇ ਰੋਕ ਦੇ ਨਹੀਂ ਆਪਾਂ ਨੂੰ।
ਤੂੰ ਲੈਤਾ, ਤੂੰ ਲੈਤਾ ਤੇ ਜੱਸੂ ਦਾ ਤੇਰੇ ਵਾਲਾ ਦੂਜਾ।
ਹਾਂ ਨਾ ਨਾ ਆਪਣਾ ਉਹ ਵੇਚਤਾ ਆਪਾਂ।
ਹੂੰ
ਮੂਰੇ ਚਹਿਲ ਲਿਖਾ ਲਿਆ ਆਪਾਂ, ਦੇਖ ਘੈਂਟ ਲੱਗਦਾ।
ਕਿੱਥੇ ਲਿਖਿਆ ਪਲੇਟ ਤੇ?
ਆਹ ਦੇ ਮੂਰੇ ਨੰਬਰ ਪਲੇਟ ਵਾਲੀ ਥਾਂ ਤੇ ਹੈ।
ਨੰਬਰ ਪਲੇਟ ਤੇ ਨੰਬਰ ਲਿਖਾਉਣਾ
ਕਿਉਂ ਓਏ, ਤੇਰੀ ਬਥੇਰੀ ਚੱਲਦੀ ਆ ਮੌੜਾਂ 'ਚ, ਐ ਆਪਾਂ ਨੂੰ ਕਿਹੜਾ ਰੋਕ ਜੂਗਾ? ਮਗਰ ਵੀ ਨਹੀਂ ਨੰਬਰ ਪਲੇਟ। ਐ ਡਰਦਾ ਡਰਦਾ ਜਾ ਕੇ ਚਲਾਉਣਾ ਹੈ।
ਨਾ ਹੋਇਆ ਛੋਟਾ ਵਾਲਾ।
ਪੈਸੇ ਮੜਵਾ ਲਏ ਬਸ ਠੀਕ ਹੈ। ਹੁਣ ਤੂੰ ਸਪਰਾਈਟ ਹੀ ਪੀਏਗਾ? ਹਾਂ 20 ਵਾਲਾ, 20 ਵਾਲਾ ਵੀ ਓਏ। ਇਹ ਚ ਵੱਧ
ਆ 20 ਵਾਲਾ ਇਹ ਚ ਵੱਧ ਕਿਵੇਂ ਆ, ਕਿਵੇਂ ਲੱਗਦਾ?
ਇਹ ਉਹ ਹੈ, ਦੇਖ 150 ml free ਲਿਖਿਆ ਹੋਇਆ ਤੇ।
ਇਹ ਵੱਧ ਦਿੱਤਾ ਹੋਇਆ। ਹੁਣ ਠੰਡ ਆ ਗਈ, ਹੁਣ ਤਾਂ ਕਰਕੇ ਉਹ ਕੱਢ ਦਿੰਦੇ ਆ। ਬਾਅਦ ਚ ਗਰਮੀਆਂ ਚ ਆਇਆ ਹੀ ਨਹੀਂ ਇਹ, ਹੁਣ ਕੱਢੇ ਨਾ ਲਾਸਟ ਵਾਰ।
ਅੱਛਾ ਅੱਛਾ ਠੀਕ ਹੈ ਜੀ। ਲਓ ਬਈ ਲੈ ਲਿਆ ਆਪਾਂ ਕੋਕ ਤੇ ਸਪਰਾਈਟ, ਹੋ ਕੇ ਕੂਲ ਆਪਾਂ ਚੱਲਦੇ ਆਂ ਫਿਰ ਅੱਗੇ।
ਅੰਦਰ ਤੇਲ ਪਵਾਈ ਨਹੀਂ
ਹੋਊਗਾ ਤੇਲ ਦਾ, ਰੱਬ ਆਸਰੀ ਹੈ ਯਾਰ। ਤੇਲ ਨਹੀਂ ਪਾਉਂਦੇ ਆਪਾਂ, ਜਿੱਥੋਂ ਤੱਕ ਜਾਂਦਾ ਮੋਟਰਸਾਈਕਲ ਲੈ ਕੇ ਚੱਲਾਂਗੇ। ਲਓ ਬਾਈ ਤੇਲ ਨਹੀਂ ਪਾਉਂਦੇ ਮੋਟਰਸਾਈਕਲ 'ਚ ਤੇ ਮੌੜ ਮੰਡੀ ਤੱਕ ਲੈ ਕੇ ਜਾਵਾਂਗੇ ਜੇ ਗਿਆ ਤਾਂ, ਨਹੀਂ ਰੋੜ ਕੇ। ਆਹ ਢੱਕਣੀ ਵਾਲਾ ਬੜਾ ਖੋਲਦਾ ਓਏ। ਬੰਟੀ ਆਈ ਤੇ ਹੋਇਆ ਤੂੰ ਤਾਂ ਓਏ ਆ ਕੂੜੇ ਤੇ। ਬੰਟੀ ਨੂੰ ਆ ਗਏ ਆਪਾਂ ਸਮਾਨ ਦਵਾਉਣ ਘਰ ਦਾ, ਤੇ ਬੰਟੀ ਨੂੰ ਡਾਈਟ ਵੀ ਲੈ ਕੇ ਦੇਣੀ ਆ। ਬੰਟੀ ਦਾ ਥੋੜਾ ਸਰੀਰ ਮੇਰਾ ਢਿੱਲਾ ਰਹਿੰਦਾ। ਬੰਟੀ ਬਦਾਮ ਬਦੂਮ ਫੁੱਲ ਲੈ ਲਾਂਗੇ ਆਪਾਂ ਅੱਜ, ਚੰਗਾ? ਸਾਰੇ ਡਰਾਈ ਫਰੂਟ ਲੈ ਕੇ ਚੱਲਾਂਗੇ।
ਰੁਪਈਏ ਤਾਂ 50 ਗਏ ਜੇਬ ਚ 50
ਹੈਂ ਕਿੰਨੇ ਹੈਗੇ? 50 ਦੀ ਤਾਂ ਚਾਕਲੇਟ ਵੀ ਨਹੀਂ ਆਉਣੀ ਫਿਰ। ਚੱਕ ਫਿਰ ਕੀ ਚੱਕਦਾ?
ਜਵਾਕ ਜਿਹਨੂੰ ਲੈ ਜਾਂਦੇ ਆ।
ਹਾਂ
ਫਰਕ ਹੈਗਾ ਕਿ ਹੈ ਨਹੀਂ ਰੇਟ ਦਾ? ਕਿਉਂ ਹੀ ਹੈ
ਰੇਟ ਤਾਂ ਫਿਰ ਉੱਥੇ ਉਹੀ ਹੁੰਦਾ ਸੇਮ ਹੀ।
ਪਰ ਪਾਇਆ ਬਹੁਤ ਥੋੜੀ ਹੋਣਾ ਇਹ।
ਹਾਂ ਆਹ ਚੱਕ ਲਾ ਦੇ ਕਿੰਨੀਆਂ ਪੰਜਾਂ, ਆਹ ਪੰਜਾਂ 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 ਵਾਲੀਆਂ ਤਾਂ 5-5 ਰੁਪਈਆਂ ਵਾਲੀਆਂ।
ਹੈਂ ਆ ਕਿਵੇਂ ਆਹ ਇਹਦਾ ਸਮਾਂ।
ਇਹ ਵੀ ਵਧੀਆ ਪਾਰਲੇ ਜੀ, ਇਹਦਾ ਪੂਰਾ ਘੈਂਟ ਹੈ, ਖੁਸ਼ ਹੋ ਜੂ ਤੂੰ। ਆਪਦੇ ਲਈ ਤਾਂ ਲੈ ਯਾਰ ਕੁਛ।
ਹੈਲੋ। ਹਾਂ ਮੰਮੀ, ਕੀ ਹਾਲ ਆ?
ਓਰੀਓ ਹੋਰ ਕਿਹਨੇ ਲੈ ਲਈਏ ਓਏ?
ਹਾਂ ਵਧੀਆ।
ਕਿੰਨੀਆਂ ਲੈਣੀਆਂ?
ਪੰਜ ਲੈ ਲਾ।
ਮੈਂ ਤਾਂ ਕਹਣਾ ਸਾਰੀਆਂ ਹੀ ਚੱਕ ਲਾ, 10,000 ਦੀਆਂ ਹੀ ਬਣਨਗੀਆਂ।
ਨਾ ਨਾ, 25 25 ਕਿੰਨੇ? ਪੰਜ ਦੀ ਆ?
ਹਾਂ।
ਤਿੰਨ ਚਾਰ ਹੋਰ ਲੈ ਲਾ।
ਨਾ ਨਾ, ਸਾਰੀਆਂ ਹੀ ਲੈ ਲੈਨੇ ਆ।
ਸਾਰੀਆਂ ਨੂੰ ਯਾਰ ਕੀ ਆ ਦੱਸਦੀ ਹੋਵੇ ਨਾ ਉਹ।
ਇਹ ਦੱਸਦੀ ਐ ਉਹ ਯਾਰ, ਸਾਰੀਆਂ ਕਿੰਨੀ ਹੈਗਾ ਯਾਰ, 10 15,000 ਮਸਾਂ ਬਣੂਗਾ।
ਭੈਣ ਦੇ ਯਾਰ ਦੇ ਆਪਣੇ ਬਿਸਕੁਟ ਵੀ ਨਹੀਂ ਚਾਹੁੰਦੇ। ਆ ਕਿਵੇਂ ਆ?
ਇਦੂ ਕੋੜੀ ਬੰਦਾ ਕੀ ਹੋ, ਬਿਸਕੁਟ ਵੀ ਨਹੀਂ ਤੇ ਪੈਸੇ ਵੀ ਨਹੀਂ ਲੱਗਦੇ।
ਇਹਦਾ ਖੰਡ ਜੀ ਵਾਲਿਆਂ ਨੇ ਖਾਣੇ ਨਹੀਂ ਹਨਾ ਉਹ। ਆ ਕਿੰਨੇ ਵਾਲੇ ਹੋਣਗੇ ਬਈ?
ਇਹ 10 ਰੁਪਈਏ ਵਾਲੇ ਮੈਨੂੰ ਲੱਗਦਾ ਹੈ।
ਪੰਜ ਵਾਲੇ ਹੋਣਗੇ, ਪੰਜ ਵਾਲੇ।
ਪੰਜ ਵਾਲੇ 10 ਹੈ ਬਾਈ, 10 ਹੈ।
ਹੈਂ? ਉਹ ਬਿਸਕੁਟਾਂ ਦੀ ਡੱਬੀ ਜਿਹੜੀ ਉਹ ਪਈ ਹੈ ਕਿ ਸਾਬਣ ਆ? ਆ ਵੀ ਕਿੱਥੇ ਚ
ਸਾਬਣ ਹੈਗੀ ਇਹ ਤਾਂ, ਉਹ ਬਿਸਕੁਟ ਹੈ ਓਏ।
ਹੈਂ?
ਹਾਂ ਹੈ ਸਾਬਣ ਵਰਗੀ ਜਮਾ ਹਨਾ।
ਇਹ ਚੱਕ ਲਾ ਓਏ। ਹਾਂ, ਇਹ 10 ਦਾ ਹੋਊ
ਬੰਟੀ ਕਹਿੰਦਾ ਬਿਸਕੁਟਾਂ ਦੀ ਡੱਬੀ ਹੈ ਕਿ ਸਾਬਣ ਹੈ?
ਲੱਗਦੀ ਸਾਬਣ।
ਹਾਂ, ਸਾਬਣ ਵਰਗਾ ਜਮਾ ਉੱਤੋਂ ਪੈਕਿੰਗ ਜੀ।
10 ਦੀ ਹੋਊ ਨਾ ਇਹ।
ਹਾਂ,
ਕਿੰਨੇ ਆ ਪਈ ਆ, ਚੱਕ।
ਪੰਜ ਦੀ ਕੋਈ ਇਹ
ਹੋਰ ਹੁਣ
50 ਦੀ ਹੈ ਮੈਨੂੰ ਲੱਗਦਾ ਇਹ।
ਨਾ ਨਾ
ਆ ਜਿਹੜੀ ਸਾਬਣ ਵਰਗੀ ਹੈਗੀ ਇਹ ਧਰ ਦੇ।
ਨਾ, ਬੈਠ ਕੇ ਚੱਕ ਲਾ, ਵਧੀਆ ਗਾ।
ਕੋਈ ਬਦਾਮ ਬਦੂਮ ਲੈਣਾ ਨਹੀਂ ਹੋਰ?
ਹੂੰ ਹੂੰ।
ਕੋਈ ਬਦਾਮ ਬਦੂਮ ਲੈਣਾ ਨਹੀਂ? ਅੱਛਾ ਲਓ ਬਈ, ਬੰਟੀ ਨੇ ਕਰ ਲਈ।
ਓਏ ਉਹ ਕਿੱਧਰ
ਇਹ ਕੀ ਹੈ? ਇਹ
ਮਹਿੰਗਾ ਹੋਊਗਾ ਤਾਂ ਹਨਾ ਜਗਾੜ ਦਾ।
85 ਰੁਪਈਆਂ ਦੀ ਹੈ, ਰੋਸਟਡ ਪੀਨਟ ਹੈ।
ਛੱਡਦੇ ਪਰਾਂ।
ਪੱਟ ਦਾ ਕੀ ਹੁੰਦਾ ਹੈਗਾ, ਤੂੰ ਤਾਂ ਚਲਾ ਹੀ ਦੇਂਗਾ, ਤੂੰ ਤਾਂ ਚਲਾ ਦੇਂਗਾ।
ਚਲਾਉਣ ਨੂੰ ਮੋਫਰ ਦਾ ਮੁੰਡਾ।
ਸਮਾਨ ਤਾਂ ਆਪਾਂ ਬਹੁਤ ਲੈ ਲਿਆ ਯਾਰ, ਮੈਨੂੰ ਲੱਗਦਾ ਗੱਡੀ ਗੁੱਡੀ ਲਿਆਉਣੀ ਪਊ ਹਨਾ। ਕਿ ਟਿਕ ਜੂਗਾ ਮੋਟਰਸਾਈਕਲ ਤੇ?
ਇਹ ਲੋਹਾਫਾ ਦੇਈ ਯਾਰ
ਲਿਫਾਫਾ ਵੀ 10 ਰੁਪਈਆ ਦਿੰਦੇ ਆ ਇਹ।
ਵੱਡੇ ਭਾਈ, ਲਫਾਫਾ ਦੇਈ ਯਾਰ।
ਲਿਫਾਫਾ ਹੁੰਦਾ ਨਹੀਂ, 10 ਦਾ ਦਿੰਦੇ ਆ।
ਉਹ ਯਾਰ ਕਾਹ ਚ ਲੈ ਕੇ ਜਾਗੇ ਇਹ? ਲਫਾਫਾ ਤਾਂ ਦੇ ਯਾਰ, ਐਂ ਤਾਂ ਊਂ ਨੀ ਯਾਰ, ਇਹਦਾ ਖਿੱਲਰ ਜਾਣਗੇ ਰਾਹ ਚ।
ਉਹ ਹੁੰਦੇ ਨਹੀਂ ਲਿਫਾਫਾ,
ਹੁੰਦਾ ਨੀ ਲਫਾਫਾ?
ਹੁੰਦਾ ਨਹੀਂ,
ਹਾਂ, ਵਿਹਲਾ ਕਰ ਲੈਣਾ ਦੇਖਿਆ।
ਉਹ ਕੁੱਟਣਗੇ ਉਹ ਬਾਗ। ਚੱਲ ਕੌੜ ਜੇ ਝੱਕੀ ਜਾਂਦੇ ਆ ਉਹ।
ਕੀ ਹਾਲ ਆ?
ਕਿੰਨਾ ਕੁ ਹੋ ਗਿਆ ਸਮਾਨ?
ਇਹ ਚ ਪਾ ਲੈਨੇ ਆ ਬੂਟਾਂ ਵਾਲੇ ਚ ਪਾ ਲੈ।
ਆਹ ਦਾ ਕਿੰਨਾ ਸਮਾਨ ਆ ਤੇਰੇ ਕੋਲੇ? ਹਾਂ ਉਹ ਇਹ 'ਚ ਠੀਕ ਹੈ।
ਹੋਰ ਹੁਣ ਚੱਲ।
ਨਾਲੇ ਐ ਹੋ ਜੂ ਘਰੇ ਵੀ ਬੂਟ ਲਿਆ।
ਬੂਟ ਨਹੀਂ ਇਹ ਉਹ ਆਇਆਗਾ, ਮੋਟਰਸਾਈਕਲ ਚੱਕ ਉਹ ਤੇ ਖੜਿਆ।
ਕੀ ਆਏਗਾ?
ਇਹ ਚ ਉਹ ਨਹੀਂ ਆਉਂਦਾ ਹੁੰਦਾ ਦੇਣ, ਉਹ ਘਰੇ ਫੜਾਉਣ ਆਉਂਦਾ ਹੁੰਦਾ, ਕੋਰੀਅਰ ਆਇਆ।
ਕੋਰੀਅਰ।
ਚੱਲ ਬੰਟੀ ਤੋਰ ਓਏ, ਰਿਲੇਟ ਵਾਲੇ ਹੋ ਜਾਂਗੇ। ਸ਼ਾਪਿੰਗ ਤਾਂ ਤੂੰ ਬਹੁਤ ਕਰ ਲਈ।
ਆ ਫੜ।
ਡੱਬਾ ਸਿੱਟਦੇ, ਮੈਂ ਤਾਂ ਕਹਿਣਾ ਇੱਥੇ ਮਾਰ ਚਲਾ ਕੇ।
ਕੌਣ ਹਾਂ ਆ ਚੂਸਕੀਆਂ ਭੁੱਲੇ, ਚੂਸਕੀਆਂ ਲੈ ਕੇ ਆਏ ਨੇ।
ਚੂਸਕੀਆਂ ਤਾਂ ਇੱਥੋਂ ਲੈ ਲਾਂਗੇ ਬਾਹਰੋਂ।
ਬਣਾ ਜਾਵੇ, ਇੱਕ ਪਾਸੋਂ ਆਵੇ, ਇੱਕ ਪਾਸੋਂ ਬੰਦ ਹੈ, ਇੱਕ ਪਾਸੋਂ
ਆਹ ਦੇਖੋ ਬਾਈ ਡੱਬਾ, ਡੱਬੇ 'ਚ ਪਾ ਲਿਆ ਬੰਬ ਬੰਟੀ ਨੇ, ਘਰੇ ਜਾ ਕੇ ਫਟਾਊਂਗਾ ਨਾ। ਕਿਵੇਂ ਲੱਗਿਆ ਹੋਇਆ ਮਿਲਕ ਬਦਾਮ ਜਿਹਾ?
ਪੂਰਾ ਸਵਾਦ।
ਆ ਖੋਲ ਕੇ ਦੀ ਮੈਨੂੰ। ਇਹ ਖੁੱਲਦੀ ਨਹੀਂ ਬੰਟੀ, ਤੇ ਜਵਾਨ ਖਤਮ ਹੋਇਆ ਪਿਆ ਓਏ।
ਹੋਰ ਹਾਂ ਤਾਂ ਇੰਨਾ ਟਾਈਟ ਹੋ ਕਹਿੰਦੇ ਯਾਰਾਂ ਨੇ ਕੱਲਾ ਗੱਤੇ ਹੀ ਲਾਇਆ ਪਿਆ ਹੈ, ਤਾਂ ਹੈ ਨਹੀਂ ਇਹ ਚ ਕੁਛ। ਦੋ ਘੁੱਟਾਂ 'ਚ ਹੀ ਖਾਲੀ ਹੋ ਗਿਆ ਤਾਂ।
ਹੋਰ ਤੈਨੂੰ ਟੱਬ ਭਰ ਕੇ ਦੇ ਦੇਣ 20 ਰੁਪਈਆਂ ਚ। ਕਿੰਨੇ 500 ਦਾ ਪਾਏਗਾ ਹੈ?
ਹੂੰ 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 ਹੂੰ।
500 ਦਾ ਪਾਇਆ, ਬਸ ਠੀਕ ਹੈ। ਹੋਰਾ ਨਹੀਂ 500 ਦਾ ਯਾਰ, 51 ਕੁ ਪੁਆਇੰਟ ਹੀ ਪਿਆ 500 ਦਾ ਤਾਂ। ਪੈਸਿਆਂ ਨੂੰ ਕੀ ਆਇਆ ਬਾਈ, ਕੁਛ ਨਹੀਂ ਕਹਿੰਦਾ ਹੈਗਾ। ਕਿੰਨੇ ਹੈਗੇ? 100 ਹੀ ਰੱਖ ਲਈ ਬਾਈ, 50 ਫੇਰ ਲੈ ਜਾਂਗੇ। ਉਹ 50 ਫੇਰ ਲੈ ਜਾਂਗੇ ਮੁੜਦੇ। ਲਓ ਜੀ, ਬੰਟੀ ਨੂੰ ਮੌੜ ਮੰਡੀ 'ਚ ਹੋ ਗਿਆ ਬਹੁਤ ਹਨੇਰਾ, ਤੇ ਹੁਣ ਚੱਲਦੇ ਆਂ ਬਾਈ ਆਪਾਂ ਘਰੇ। ਸੋ ਮਿਲਦੇ ਆਂ ਬਾਈ ਅਗਲੇ ਬਲੌਗ 'ਚ। Thank you so much. ਠੀਕ ਹੈ ਬੰਟੀ, thank you ਕਰਦੇ ਸਾਰਿਆਂ ਨੂੰ।
Thank you ਜੀ।